ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਸਾਂਝੀ ਕਰਾਂਗੇ। America Navy F-35 ਜਿਹੜਾ ਕਿ ਲੜਾਕੂ ਜਹਾਜ਼ ਹੈ, ਉਹ ਕ੍ਰੈਸ਼ ਹੋ ਗਿਆ ਸੀ, ਜਿਸ ਵਿੱਚੋਂ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪਤਾ ਲੱਗਾ ਕਿ ਪਾਇਲਟ ਬਾਲ-ਬਾਲ ਬਚ ਗਿਆ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪਤਾ ਲੱਗਾ ਕਿ ਪਾਇਲਟ ਬਾਲ-ਬਾਲ ਬਚ ਗਿਆ ਹੈ। ਜਹਾਜ਼ ਕ੍ਰੈਸ਼ ਹੁੰਦਿਆਂ ਸਾਰ ਹੀ ਇੱਕ ਅੱਗ ਦੇ ਗੋਲੇ ਵਾਂਗ ਫਟ ਗਿਆ ਸੀ, ਜਿਸ ਵਿੱਚ ਇੱਕ ਭਿਆਨਕ ਅੱਗ ਲੱਗੀ, ਪਰ ਪਾਇਲਟ ਉਸ ਵਿੱਚੋਂ ਸੁਰੱਖਿਅਤ ਬਾਹਰ ਨਿਕਲਿਆ ਆ। ਦੱਸ ਦਈਏ ਕਿ ਨੇਵਲ ਏਅਰ ਸਟੇਸ਼ਨ ਲੇਮਲੂ ਦੇ ਨੇੜੇ ਇਹ ਹਾਦਸਾ ਵਾਪਰਿਆ। ਫਿਲਹਾਲ ਪੁਲਿਸ ਵੱਲੋਂ ਇਸ ਦੀ ਜਾਂਚ ਚੱਲ ਰਹੀ ਹੈ ਕਿ ਇਸ ਦੇ ਵਿੱਚ ਅੱਗ ਕਿਵੇਂ ਲੱਗੀ ਤਾਂ ਇਹ ਜਹਾਜ਼ ਕਿਵੇਂ ਕ੍ਰੈਸ਼ ਹੋਇਆ ਤੇ ਜੇਕਰ ਇਸ ਵਿੱਚ ਕੋਈ ਹੋਰ ਵਿਅਕਤੀ ਜ਼ਿਆਦਾ ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਇਸ ਦੀ ਜਾਂਚ ਜਾਣਕਾਰੀ ਜਾਂ ਜੇ ਇਸ ਦੀ ਜਾਂਚ ਜਾਰੀ ਕਰ ਦਿੱਤੀ ਗਈ ਹੈ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।